ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm ਤੇ ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਨਾਰਮਲ ਫੀਸ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਪੰਜ ਪੰਜ ਪਚਾਨਵੇਂ ਦੋ ਇੱਕ ਇੱਕ। ਸੋ ਦੋਸਤੋ, ਬਾਈ ਗੋਲਡੀ ਦੇ ਫਾਰਮ ਦੇ ਵਿੱਚ ਪਹੁੰਚੇ ਆ, ਇੱਕ ਤੁਹਾਨੂੰ ਵੱਖਰੀ ਚੀਜ਼ ਦਿਖਾ ਰਹੇ ਆ। ਬਾਕੀ ਤੁਸੀਂ ਇੱਧਰ ਝਾਤੀ ਮਾਰ ਲਓ ਵੀ ਕਾਫੀ ਮਾਲ ਹੁੰਦਾ ਬਾਈ ਕੋਲੇ, ਬਹੁਤ ਜ਼ਿਆਦਾ ਸਾਰਾ ਸੇਲ ਵਾਲਾ ਹੀ ਆ। ਤੇ ਆਹ ਤੁਹਾਨੂੰ ਇੱਕ jarsy vet ਦਿਖਾਉਂਦੇ ਜੋ ਸਕਰੀਨ ਤੇ ਚੱਲ ਰਹੀ ਆ, ਤੇ ਲੈਣੇ ਡਿਟੇਲ ਬਾਈ ਪਲਟੂ ਕੁਮਾਰ ਤੋਂ। ਹਾਂਜੀ ਬਾਈ ਪਲਟੂ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ, ਠੀਕ ਆ?
ਹੋਰ ਜੀ ਨਮਸਕਾਰ ਸੇਠ ਜੀ।
ਨਮਸਕਾਰ ਜੀ, ਨਮਸਕਾਰ।
ਹਾਂਜੀ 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 ਬਾਈ ਜੀ, ਠੀਕ ਹੈ।
ਹੋਰ ਕਿੱਦਾਂ, ਠੀਕ ਆ? ਹਾਂਜੀ ਪਲਟੂ, ਅੱਜ ਫਿਰ ਕਿੰਨੇ ਨਗ ਵਿਕਾਊਗਾ?
ਅੱਜ ਤਾਂ ਨਗ ਤਾਂ ਜੀ ਸਾਰੇ ਹੀ ਵਿਕਾਊ ਆਪਣੇ A to Z ਜਿੰਨੇ ਤੁਹਾਨੂੰ ਦੇਖ ਰਹੇ ਆ।
ਸਹੀ ਆ,
ਠੀਕ ਹੈ, ਬਾਹਰ ਵੀ ਖੜਾ, ਇੱਧਰ ਵੀ ਖੜਾ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ
ਤੇ ਆਹ ਅੱਜ ਖਾਸ ਬਣਾ ਰਹੇ ਜੀ ਵੀਡੀਓ ਕੀ ਇਹ ਪੰਜਾਬ jarsy ਆ ਕੰਮਾਂ 'ਚ ਥੋੜੇ ਜਿਹੇ ਕਰਦਾ ਜੀ ਦੋਸਤੋ, ਦੇਖ ਸਕਦੇ ਹੋ ਬਦਾਮੀ ਕਲਰ ਦਾ, ਕਲਰ ਬਹੁਤ ਪਿਆਰਾ ਵਹਿੜ ਦਾ।
ਹਾਂਜੀ ਹਾਂਜੀ, ਇਹ jarsy ਵਹਿੜ ਹੈ, ਪੰਜਾਬ jarsy. ਹਾਂਜੀ ਹਾਂਜੀ, ਨਹੀਂ ਨਹੀਂ, ਪੰਜਾਬ jarsy ਆ। ਹਾਂਜੀ, ਲੇਵਾ ਲੋਵਾ ਦਿਖਾ ਦਿਓ ਦਰਸ਼ਕ ਨੂੰ।
ਬੜਾ ਇਧਰ ਨੂੰ ਕੱਢੀ ਨੂੰ, ਹਾਂਜੀ ਥੋੜਾ ਦਿਖਾ ਦਿਓ। ਲਓ ਵੀ ਦੋਸਤੋ, ਦੇਖ ਸਕਦੇ ਹੋ ਅਡਰ ਕੁਆਲਿਟੀ, ਗਾਂ ਦੀ ਕੁਆਲਿਟੀ ਚੈੱਕ ਕਰ ਲਓ। ਬਹੁਤ ਵਧੀਆ ਮੋਟਾ ਤੇ ਗੁੱਲੇ ਵਾਲਾ ਥਣ ਲੱਗਿਆ ਦੋਸਤੋ। ਕੱਦ ਤੱਕ ਤੁਸੀਂ ਦੇਖ ਸਕਦੇ ਹੋ, ਦਰਮਿਆਨੇ ਕੱਦ ਦੀ ਹੈ ਦੋਸਤੋ, ਬੋਦੀ ਵਾਲੀ ਵਹਿੜ ਆ। ਨੇੜੇ ਜਾਈ ਮਾੜਾ ਉਧਰ, ਫੇਸ ਦਿਖਾ ਦਈਏ ਦੋਸਤਾਂ ਨੂੰ। ਲਓ ਜੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ।
ਬਹੁਤ ਚੰਗੀ ਹੈ ਸਰਦਾਰ ਜੀ।
ਤੇ ਸੀਸ ਲੱਗ ਗਿਆ।
ਹਾਂਜੀ ਹਾਂਜੀ, ਪੂਰਾ ਇਹ ਸੂਆ ਜੀ ਹੋਊਗਾ ਦੂਸਰਾ ਸੂਆ ਇਹਦਾ।
ਕਿਹੜੇ ਸੂਏ ਸੂਣੇ ਨੇ? ਦੂਸਰਾ ਸੂਆ।
ਹਾਂਜੀ ਹਾਂਜੀ, ਦੁੱਧ ਜੀ ਨਾ ਬਾਹਲਾ ਤਾਂ ਆਪਾਂ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਦਊਗੀ।
ਦੁੱਧ ਕਿੰਨਾ ਦੇ ਦੂਗੀ? ਹਾਂਜੀ, ਪੰਦਰਾਂ ਕਿਲੋ ਦੇ ਦੂਗੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਬਾਈ ਦੱਸਦਾ ਪਲਟੂ ਨੇ ਵੀ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਲੈ ਜੂਗਾ ਜੀ ਇਹ ਸੱਤ ਅੱਠ ਦਿਨ ਲੈ ਜੂ।
ਸੱਤ ਅੱਠ ਦਿਨ, ਹਫ਼ਤਾ ਖੰਡ ਤਾਂ ਲਈ ਜਾਣਾ ਦੋਸਤੋ।
ਹਾਂਜੀ ਹਾਂਜੀ, ਹਫਤਾ ਲੈ ਜੂਗਾ।
ਤੇ ਬਾਕੀ ਬਾਈ ਨੇ ਤੁਹਾਨੂੰ ਦੱਸਤਾ ਵੀ ਦੁੱਧ ਦੀ ਕਪੈਸਿਟੀ ਹੈ ਜੋ ਉਨੀ ਉਨੀ ਕੁ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਹਾਂਜੀ, ਇੱਧਰ
ਤੇ ਬਾਕੀ ਸਾਂਭ ਸੰਭਾਲ ਤੇ ਆ, ਤੇ ਪਿਓਰ jarsy ਹੈਗੀ ਵੈੜ ਦੋਸਤੋ, ਠੰਡੀ ਸੀਲ ਹੁੰਦੀ ਆ, ਬਾਕੀ ਗਰਮੀ ਰਹਿ ਤਾਂ ਦੋਸਤੋ।
ਇੱਧਰ ਥੋੜਾ ਸਿੱਧਾ ਮਾਰ।
ਤੇ ਬਾਕੀ ਜੋ ਵੀ ਪ੍ਰਾਈਸ ਵਗੈਰਾ ਹੋਊਗਾ ਉਹ ਫੋਨ ਤੇ ਕਰਨਾ।
ਫਰਨ ਫੋਨ ਤੇ ਜੀ ਸਕਰੀਨ ਤੇ ਨੰਬਰ ਲਾ ਦਿੰਦੇ ਆ।
ਹਾਂ, ਉਹ ਬਾਈ ਦੋਸਤੋ ਵੀ ਬਾਈ ਗੋਲਡੀ ਕਰਦੇ ਹੁੰਦੇ ਪ੍ਰਾਈਸ ਵਗੈਰਾ, ਪਲਟੂ ਨੂੰ ਨਹੀਂ ਉਹ ਉਹਨਾਂ ਨਾ ਜਿਵੇਂ ਆਪਾਂ ਕਹੀਏ ਨੌਲੇਜ ਜਾਂ ਬਾਕੀ ਚਲੋ ਬਾਈ ਜਿਵੇਂ ਦੱਸਣਗੇ ਇਹਨਾਂ ਤਾਂ ਉਵੇਂ ਹੀ ਕਹਿ ਦੇਣਾ ਫਿਰ। ਤੇ ਤੁਸੀਂ ਬਾਈ ਨਾਲ ਫੋਨ ਤੇ ਗੱਲ ਜ਼ਰੂਰ ਕਰ ਲਿਆ ਕਰੋ ਮਾਲਕਾਂ ਨਾਲ, ਨਿੱਕੇ ਬਾਈ ਦਾ ਤੇ ਭਾਵੇਂ ਗੋਲਡੀ ਬਾਈ ਦਾ, ਦੋਹਾਂ ਦੇ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਜੇ ਕਿਸੇ ਵੀ ਦੋਸਤ ਮਿੱਤਰ ਨੂੰ ਵੈੜ ਦੀ ਵੈੜ ਪਸੰਦ ਆ ਤੇ ਵੈੜ ਦੀ ਖਰੀਦਦਾਰੀ ਕਰਨੀ ਆ ਤਾਂ ਬਾਈ ਦੇ ਫਾਰਮ ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਖੜਿਓ ਤੇ ਆ ਕੇ ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਦੋਸਤੋ, ਜੋ ਨੰਬਰ ਸਕਰੀਨ ਤੇ ਚੱਲੂਗਾ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਚੈਨਲ ਨੂੰ ਸ਼ੇਅਰ, ਕਮੈਂਟ ਲਾਈਕ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।